ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਤੁਹਾਨੂੰ ਕੱਲ੍ਹ ਸਮਾਂ ਦਿੱਤਾ ਸੀਗਾ ਜੀ, ਕਿਹਾ ਸੀ ਕਿ ਆਪਾਂ ਪੰਜਾਬ ਦੇ ਦੁਪਹਿਰ ਦੇ ਬਾਰਾਂ ਵਜੇ ਦੇ ਕਰੀਬ ਕੁਲਬੀਰ ਝਿੰਜਰ ਤੇ ਤਰਸੇਮ ਜੱਸੜ ਦੇ ਬਾਰੇ ਗੱਲ ਕਰਾਂਗੇ। ਤੇ ਵੀਡੀਓ ਦੇ ਵਿੱਚ ਕੋਈ ਇਹ ਨਹੀਂ ਕਿ ਨੈਗੇਟਿਵ ਕਮੈਂਟਸ ਦੇਣੇ ਨੇ, ਨੈਗੇਟਿਵਿਟੀ ਵਾਲੀ ਗੱਲ ਨਹੀਂ ਹੋਊਗੀ, ਪੋਜ਼ਿਟਿਵਿਟੀ ਵਾਲੀ ਗੱਲ ਹੋਊਗੀ। ਹਾਂ, ਜੇ ਕੋਈ ਕਿਸੇ ਦੀ ਨੈਗੇਟਿਵ ਗੱਲ ਵੀ ਦੱਸਣੀ ਹੈ ਤਾਂ ਪੋਜ਼ਿਟਿਵ ਵਾਲੇ ਪਾਸੇ ਨੂੰ ਲੈ ਕੇ ਜਾਵਾਂਗੇ ਉਸ ਚੀਜ਼ ਨੂੰ। ਤੇ ਇਹ ਵੀਡੀਓ ਹੁਣ ਪਾਉਣ ਦਾ ਕਾਰਨ ਇਹ ਆ ਕਿ ਵੈਸੇ ਤਾਂ ਮੈਂ ਕੰਮ ਬਹੁਤ ਕਈ ਸਾਲਾਂ ਤੋਂ ਕਰ ਰਿਹਾ ਹਾਂ, ਪਿਛਲੇ ਪੰਜ ਮਹੀਨਿਆਂ 'ਚ ਤਾਂ ਚਲੋ ਬਹੁਤੀਆਂ ਜ਼ਿਆਦਾ ਵੀਡੀਓ ਪਾਈਆਂ ਨੇ, ਤੇ ਮੈਂ ਇੰਤਜ਼ਾਰ ਕਰ ਰਿਹਾ ਸੀ ਕਿ ਦੋ ਬੰਦਿਆਂ ਦੀ ਮੈਂਟੈਲਿਟੀ ਦੇਖੀ ਜਾਵੇ, ਇੱਕ ਅੱਧੇ ਨਜ਼ਰ ਦੇ ਵਿੱਚ ਸੀਗੇ ਕੁਲਬੀਰ ਝਿੰਜਰ ਤੇ ਤਰਸੇਮ ਜੱਸੜ। ਤੇ ਹੁਣ ਜਦੋਂ ਜੂਨ ਉੱਨੀ ਸੌ ਚੁਰਾਸੀ ਦੀ ਯਾਦ ਦੇ ਵਿੱਚ ਸੰਗਤਾਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਨੇ, ਉਹਨਾਂ ਨੂੰ ਪ੍ਰਣਾਮ ਕੀਤਾ, ਤਾਂ ਇਸ ਸਮੇਂ ਦੇ ਦੌਰਾਨ ਇਹ ਦੋ ਸਿੰਗਰ ਸੀਗੇ ਜਿਨ੍ਹਾਂ ਨੇ ਸਟੇਟਸ ਅਪਡੇਟ ਕੀਤੇ ਆਪਣੇ ਪੇਜਾਂ ਤੇ ਬਲੂ ਸਟਾਰ ਆਪਰੇਸ਼ਨ ਦੇ ਸੰਬੰਧ ਵਿੱਚ। ਤੇ ਇਹਨਾਂ ਨੇ ਅੱਗੇ ਗੀਤ ਵੀ ਕੁਝ ਅਜਿਹੇ ਗਾਏ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਅੰਦਰ ਥੋੜ੍ਹੀ ਜਿਹੀ ਕਹਿ ਲਓ ਚੰਗਾਰੀ ਜੋ ਹੁੰਦੀ ਆ ਸਿੱਖੀ ਦੀ, ਉਹ ਹੈਗੀ ਆ। ਆਮ ਕਈ ਹੋਰ ਵੀ ਹੁੰਦਾ ਬਥੇਰੇ ਸਿੰਗਰ ਨੇ ਜੋ ਜਦੋਂ ਜੂਨ ਮਹੀਨਾ ਆਉਂਦਾ ਤਾਂ ਉਹ ਗੀਤ ਗਾਉਂਦੇ ਨੇ, ਸ਼ਹੀਦਾਂ ਦੇ ਸੰਬੰਧ ਵਿੱਚ ਗਾਉਂਦੇ ਨੇ, ਵਧੀਆ ਗੱਲ ਆ ਗੀਤ ਗਾਉਂਦੇ ਆ, ਪਰ ਉਹਨਾਂ ਦੀ ਜੋ ਮੈਂਟੈਲਿਟੀ ਆ ਉਹਦਾ ਸ਼ਰੇਆਮ ਪਤਾ ਲੱਗਦਾ ਹੁੰਦਾ ਕਿ ਬੰਦਾ ਉਹ ਭਾਵਨਾ ਵੱਸ ਹੋ ਕੇ ਨਹੀਂ ਗਾ ਰਿਹਾ, ਉਹ ਬੰਦਾ ਸਿਰਫ ਤੇ ਸਿਰਫ ਆਪਣੇ ਆਪ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਆਪਣਾ ਬਿਜ਼ਨਸ ਤੋਰਨ ਦੀ ਕੋਸ਼ਿਸ਼ ਕਰ ਰਿਹਾ, ਮੌਕੇ ਦੀ ਨਜ਼ਾਕਤ ਦੇ ਹਿਸਾਬ ਨਾਲ ਗੀਤ ਕੱਢ ਰਿਹਾ। ਤੇ ਹੁਣ ਜਦੋਂ ਦੇਖ ਲਓ ਆ ਹੁਣ ਜੇ ਜੂਨ ਦਾ ਮਹੀਨਾ ਚੱਲਦਾ ਤਾਂ ਬਾਕੀਆਂ ਦੇ ਪੇਜ ਸੁੰਨੇ ਪਏ ਨੇ ਇਸ ਚੀਜ਼ ਦੇ ਸੰਬੰਧ ਵਿੱਚ। ਤੇ ਤਰਸੇਮ ਜੱਸੜ ਕਹਿੰਦਾ ਵੀ ਇਸ ਮਹੀਨੇ ਅਸੀਂ ਨਾ ਤਾਂ ਪ੍ਰਮੋਸ਼ਨ ਕਰਨੀ ਆ ਕਿਸੇ Song ਦੀ ਤੇ ਨਾ ਕੋਈ ਗੀਤ ਗਾਉਣਾ ਇਹੋ ਜਿਹਾ, ਕਿਉਂਕਿ ਇਹ ਕਾਫੀ ਨਮੋਸ਼ੀ ਵਾਲੇ ਦਿਨ ਨੇ ਸਾਡੀ ਕੌਮ ਦੇ ਲਈ, ਬਹੁਤ ਜ਼ਿਆਦਾ ਵੱਡਾ ਕਹਿਰ ਟੁੱਟਿਆ ਸੀ। ਤੇ ਹੁਣ ਚਲੋ ਇਹ ਤਾਂ ਗੱਲ ਹੋ ਗਈ ਇਹਨਾਂ ਦੀ ਪੋਜ਼ਿਟਿਵਿਟੀ ਦੀ, ਇਹਨਾਂ ਦੇ ਵਿੱਚ ਕੋਈ ਚੀਜ਼ ਨਜ਼ਰ ਆਉਂਦੀ ਆ ਵੀ ਹਾਂ ਸਿੱਖੀ ਦੇ ਲਈ ਕੋਈ ਭਲਾ ਕਰ ਸਕਦੇ ਨੇ, ਕੱਲ੍ਹ ਨੂੰ ਚੰਗੇ ਪਾਸੇ ਆ ਸਕਦੇ ਨੇ। ਪਰ ਫਿਲਹਾਲ ਇਹ ਦੋਵੇਂ ਜਾਣੇ ਨੇ ਜੋ ਇਹਨਾਂ ਦੇ ਉੱਤੇ ਕਲਯੁਗ ਭਾਰੀ ਆ, ਕਲਯੁਗ ਦਾ ਬਹੁਤ ਜ਼ੋਰ ਆ, ਹਾਲਾਤ ਅੱਗੇ ਝੁਕੇ ਹੋਏ ਨੇ, ਹਾਲਾਤ ਨੂੰ ਆਪਣੇ ਵੱਸ ਨਹੀਂ ਕਰ ਰਹੇ, ਹਾਲਾਤ ਦੇ ਅੱਗੇ ਖੁਦ ਝੁਕੇ ਹੋਏ ਨੇ। ਤੇ ਸਭ ਤੋਂ ਪਹਿਲਾਂ ਗੱਲ ਕਰੂੰਗਾ ਝਿੰਜਰ ਦੇ ਬਾਰੇ। ਇਹਨੇ ਵੀਰ ਨੇ, ਮੈਂ ਬਹੁਤੇ ਸਖਤ ਸ਼ਬਦਾਂ ਦੇ ਵਿੱਚ ਸੰਬੋਧਨ ਤਾਂ ਨਹੀਂ ਕਰ ਰਿਹਾ ਕਿਉਂਕਿ ਮੈਨੂੰ ਉਮੀਦ ਆ ਇਹ ਸਾਡੇ ਦੋਏ ਭਰਾ ਨੇ ਜੋ ਇਹ ਸਿੱਖੀ ਵਾਲੇ ਪਾਸੇ ਆ ਸਕਦੇ ਨੇ ਪੂਰੀ ਤਰ੍ਹਾਂ। ਬਾਕੀਆਂ ਨਾਲ ਮੈਂ ਸਖਤੀ ਦੇ ਨਾਲ ਤਾਂ ਪੇਸ਼ ਆਉਂਦਾ ਰਿਹਾ ਕਿਉਂਕਿ ਉਹਦਾ ਪਤਾ ਉਹਦੇ ਅੰਦਰ ਸਿੱਖੀ ਬਿਲਕੁਲ ਵੀ ਹੈ ਨਹੀਂ ਗੀ, ਬਿਲਕੁਲ ਵੀ ਹੈ ਨਹੀਂ, ਉਹ ਭਾਵਨਾ ਨਾਲ ਖਿਲਵਾੜ ਕਰਦੇ ਨੇ ਸਿਰਫ ਸਿੱਖਾਂ ਦੀਆਂ ਨਾਲ।
ਅਤੇ ਬਾਕੀ ਤੁਹਾਡੇ ਨਾਲ ਵਾਅਦਾ ਵੀ ਕੀਤਾ ਕਿ ਆਪਾਂ ਕੋਈ ਨਹੀਂ ਅਗਰੈਸਿਵ ਨਹੀਂ ਹੁੰਦੇ। ਅਤੇ ਇਹਦੇ ਗੀਤ ਨੇ ਦੇਖੋ, ਹੁਣ ਆਪਾਂ ਭਾਈ ਆਂ ਸਾਰੇ, ਆਪਣਾ ਫਰਜ਼ ਬਣਦਾ ਇੱਕ ਦੂਜੇ ਨੂੰ ਸਮਝਾਈਏ, ਜੇ ਕਿਸੇ ਦੇ ਵਿੱਚ ਕੋਈ ਸੁਧਰਨ ਦੀ ਆਸ ਹੈਗੀ ਆ ਤਾਂ ਸਮਝਾਉਣਾ ਬਣਦਾ ਆ ਆਪਣਾ। ਇਹਦਾ ਗੀਤ ਆਇਆ ਸੀ ਕੁਲਬੀਰ ਝਿੰਜਰ ਦਾ ਘੈਂਟ ਨੱਡੀ, ਬਹੁਤੀ ਘੈਂਟ ਬਣਿਆ ਨਾ ਕਰ ਨੱਡੀਏ ਤੇਰੇ ਵਿੱਚ ਜਿਹੀਆਂ ਪਤਾ ਨਹੀਂ ਮੈਂ ਕਈ ਛੱਡੀਆਂ, ਐਵੇਂ ਦਾ ਕੁਛ ਹੈਗਾ ਆ। ਉਸ ਤੋਂ ਬਾਅਦ ਮੈਂ ਰਾਤ ਪੂਰਾ ਇਹਦੇ ਗੀਤ ਦੇਖੇ ਕੱਢ ਕੇ ਕਿਹੜੇ ਕਿਹੜੇ ਨੇ। ਅਤੇ ਇੱਕ ਦੂਜਾ ਹੈਗਾ ਚੋਰੀ ਚੋਰੀ ਆ, ਇਹਦੇ ਵਿੱਚ ਇਹ ਕਹਿੰਦਾ ਮੇਰੇ ਨਾਲ ਜਿੰਨੀਆਂ ਵੀ ਪੜ੍ਹਦੀਆਂ ਸਭ ਅੱਖ ਮਟੱਕੇ ਕਰਦੀਆਂ ਨੇ ਚੋਰੀ ਚੋਰੀ। ਉਸ ਤੋਂ ਅੱਗੇ ਰਾਤਾਂ ਕਾਲੀਆਂ, ਫਿਰ ਉਹਦੇ ਵਿੱਚ ਇਹ ਗੱਲ ਕਰਦਾ ਵੀ ਕੰਧ ਨੂੰ ਪੌੜੀ ਲਾ ਕੇ ਤੂੰ ਉੱਥੇ ਗੰਨੇ ਦੇ ਖੇਤ 'ਚ ਮਿਲਣ ਆਉਂਦੀ ਸੀ ਅਤੇ ਯਾਰ ਦੀ ਬੁੱਕਲ ਵਿੱਚ ਸੋਹਣੀਏ ਸਾਡੀ ਪਤਾ ਨਹੀਂ ਜੇ ਯਾਦ ਆਉਂਦੀ ਆ ਕਿ ਨਹੀਂ, ਐਵੇਂ ਦੇ ਕੁਛ ਬੋਲ ਨੇ। ਬਹੁਤ ਜ਼ਿਆਦਾ ਇਹ ਗੰਦਾ ਗੀਤ ਆ, ਬਹੁਤ ਜ਼ਿਆਦਾ ਗੰਦਾ ਗੀਤ ਆ। ਚੋਰੀ ਚੋਰੀ ਉਹ ਵੀ ਘਟੀਆ ਗੀਤ ਆ, ਚੰਗਾ ਨਹੀਂ, ਉਸ ਚੀਜ਼ ਨੂੰ ਪੋਜ਼ੀਟਿਵ ਦਿਖਾਇਆ ਗਿਆ, ਚੰਗੀ ਗੱਲ ਨਹੀਂ ਹੈਗੀ। ਉਹਦੇ ਵਿੱਚ ਜਾਣੀ ਚਲੋ ਕੋਈ ਮੈਸੇਜ ਦਿੱਤਾ ਜਾਵੇ, ਜਾਣੀ ਕਈ ਗੀਤਾਂ ਦੇ ਵਿੱਚ ਇਹਦੇ ਵਿੱਚ ਮੈਸੇਜ ਦਿੱਤੇ ਗਏ ਨੇ ਵੀ ਆਹ ਚਲੋ ਗਲਤ ਕੰਮ ਨਾ ਕਰ ਕੁਛ ਵੀ, ਪਰ ਉਸ ਚੀਜ਼ ਨੂੰ ਸਿੰਸੀਅਰ ਹੋ ਕੇ ਨਹੀਂ ਦਿੱਤਾ ਗਿਆ, ਇੱਕ ਜਾਣੀ ਸਾਈਡ 'ਤੇ ਜੇ ਕਰਕੇ ਗੱਲ ਕੱਢਤੀ। ਅਤੇ ਇੱਕ ਆ ਗਿਆ ਇਹਦਾ ਵੇ ਵਿਹਲੀ ਜਨਤਾ, ਬਹੁਤ ਮਾੜਾ ਗੀਤ ਆ, ਬਿਲਕੁਲ ਚੰਗਾ ਗੀਤ ਨਹੀਂ। ਉਹਦੇ ਵਿੱਚ ਉਹ ਲਿਖਿਆ ਹੋਇਆ ਜੱਸੜ ਨੇ, ਇਹਦੇ ਵਿੱਚ ਦੋ ਜਣੇ ਇਨਵੋਲਵ ਨੇ ਇਹ। ਇਹਦੇ ਵਿੱਚ ਉਹ ਆਉਂਦਾ ਵੀ ਗੱਡੀ ਦੇ ਸ਼ੀਸ਼ੇ ਕਾਲੇ ਵਿੱਚ ਜੋ ਵੀ ਗੰਦ ਪਾਉਂਦੇ ਨੇ ਮੁੰਡੇ ਕੁੜੀਆਂ, ਉਹਦੀ ਗੱਲ, ਉਸ ਚੀਜ਼ ਨੂੰ ਬਹੁਤ ਜ਼ਿਆਦਾ ਪੋਜ਼ੀਟਿਵ ਦਿਖਾਇਆ ਗਿਆ। ਉਸ ਚੀਜ਼ ਨੂੰ ਜਦ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਨੈਗੇਟਿਵ ਚੀਜ਼ ਨੂੰ ਨੈਗੇਟਿਵ ਦਿਖਾਈਏ, ਜੋ ਸਮਾਜ ਦੇ ਵਿੱਚ ਉਸ ਚੀਜ਼ ਨੂੰ ਮੰਨਿਆ ਜਾਂਦਾ, ਅਸੀਂ ਪੋਜ਼ੀਟਿਵ ਨਾ ਦਿਖਾਈਏ। ਯੂਥ ਨੂੰ ਇਹ ਨਾ ਕਹੀਏ ਵੀ ਚੱਕ ਲਓ, ਧਰ ਲਓ, ਆਹ ਕਰ ਲਓ, ਉਹ ਕਰ ਲਓ, ਪ੍ਰਮੋਟ ਨਾ ਕਰੋ ਇਹਨਾਂ ਚੀਜ਼ਾਂ ਨੂੰ, ਘਟੀਆ ਚੀਜ਼ਾਂ ਨੂੰ, ਇਹਨਾਂ ਨੂੰ ਡਾਊਨ ਲੈ ਕੇ ਜਾਣ ਦੀ ਕੋਸ਼ਿਸ਼ ਕਰੋ। ਅਤੇ ਉਸ ਤੋਂ ਅੱਗੇ ਆ ਜਾਂਦਾ ਫੱਕਰਾਂ ਦੀ ਜ਼ਿੰਦਗੀ, ਉਹਦੇ ਵਿੱਚ ਇਹ ਗੀਤ 'ਚ ਕਹਿ ਰਿਹਾ ਵੀ ਮੇਰੀ ਵੀ ਕੋਈ ਸਹੇਲੀ ਬਣਾ ਦਿਓ, ਜੋ ਕਿ ਜੋ ਉੱਪਰ ਗੀਤ ਨੇ ਸਿੱਖੀ ਸਿਧਾਂਤ ਦੇ ਬਿਲਕੁਲ ਹੀ ਖਿਲਾਫ ਨੇ, ਬਿਲਕੁਲ ਸ਼ਰੇਆਮ ਖਿਲਾਫਤ ਆ ਇਹ ਸਿੱਖੀ ਸਿਧਾਂਤ ਦੀ। ਅਤੇ ਉਸ ਤੋਂ ਅੱਗੇ ਇਹਨੇ ਵੀਰ ਨੇ ਹਾਂ ਗੀਤ ਗਾਇਆ ਪਖੰਡੀ ਬਾਬੇ, ਬਹੁਤ ਵਧੀਆ ਗੀਤ ਸੀ, ਇੱਕ ਨੰਬਰ ਗੀਤ ਆ ਪੂਰਾ, ਬਹੁਤ ਵਧੀਆ ਪਖੰਡੀ ਬਾਬੇ ਗੀਤ। ਅਤੇ ਸਰਬੰਸਦਾਨੀ ਗੀਤ ਆਇਆ, ਬਹੁਤ ਵਧੀਆ ਗੀਤ ਆ। ਹੋਰ ਸਕ ਹੋ ਸਕਦਾ ਮੈਂ ਕਈ ਬਾਕੀ ਜਿਵੇਂ ਰਾਖਵਾਂ ਕੋਟਾ, ਉਹ ਗੀਤ ਦੇ ਵਿੱਚ ਉਹ ਵੀ ਇਹ ਗੱਲ ਆਸ਼ਕੀ ਦੀ ਕਰੀ ਜਾਂਦਾ, ਮੈਸੇਜ ਦੇ ਰਿਹਾ ਸਮਾਜ ਨੂੰ ਵਧੀਆ ਚਲੋ, ਪਰ ਵਿੱਚ ਉਹ ਗੱਲ ਆਸ਼ਕੀ ਦੀ ਫੇਰ ਆ ਗਈ, ਉਹ ਕੁੜੀ ਦੀ ਗੱਲ ਆ ਗਈ, ਉਹ ਵੀ ਗੀਤ ਮਾੜੇ 'ਚ ਚਲੇ ਗਿਆ। ਯਾਨੀ ਫਿਫਟੀ ਪਰਸੈਂਟ ਸਹੀ ਸੀ, ਫਿਫਟੀ ਪਰਸੈਂਟ ਜਮਾਂ ਹੀ ਗਲਤ ਕਰ ਗਿਆ, ਸਿੱਖੀ ਸਿਧਾਂਤ ਦੇ ਉਹ ਵੀ ਖਿਲਾਫ ਚਲੇ ਗਿਆ। ਅਤੇ ਉਸ ਤੋਂ ਅੱਗੇ ਆ ਜਾਂਦੇ ਹਾਂ ਹੁਣ ਜੱਸੜ ਦੇ ਬਾਰੇ। ਜੱਸੜ ਦਾ ਗੀਤ ਜਿਹੜੇ ਆਏ ਨੇ ਇਹ ਨੋਰਮਲੀ ਵਧੀਆ ਹੀ ਗਾਉਂਦਾ, ਇਹਦੇ ਲੱਚਰਤਾ ਹੈਗੀ ਹੈ ਗੀਤਾਂ ਦੇ ਵਿੱਚ, ਪਰ ਕਹ ਲਓ ਵੀ ਪੰਦਰਾਂ ਵੀਹ ਪਰਸੈਂਟ ਇੱਥੇ ਕੁ ਤੱਕ ਲੱਚਰਤਾ ਆ। ਇਹਦਾ ਗੀਤ ਆਇਆ ਸੀ ਕਰੀਜ਼, ਉਹਦੇ ਵਿੱਚ ਉਹ ਕੁੜੀ ਬੜੀ ਉਹ ਬੇਸ਼ਰਮੀ ਦਿਖਾਈ ਹੋਈ ਆ ਕੁੜੀ ਦੀ, ਉਹ ਕੁੜੀ ਦੇ ਨਾਲ ਜੋ ਹੋਇਆ ਉਹ ਤਾਂ ਚਲੋ ਉਹ ਗੱਲ ਅਲੱਗ ਆ ਉਹ ਗੀਤ ਦੇ ਵਿੱਚ, ਪਰ ਉਹ ਕੀ ਦਿਖਾਇਆ ਆਪਣੇ ਜਦੋਂ ਰਿਸ਼ਤਾ ਹੁੰਦਾ ਮੁੰਡੇ ਕੁੜੀ ਦਾ, ਬਹੁਤ ਕੱਚਾ ਰਿਸ਼ਤਾ ਹੁੰਦਾ ਆ, ਉਹ ਰਿਸ਼ਤਾ ਹੋਣ ਤੋਂ ਬਾਅਦ ਵੀ ਜਦ ਤੱਕ ਵਿਆਹ ਨਹੀਂ ਹੁੰਦਾ ਉਹਨੂੰ ਆਪਸ ਵਿੱਚ ਮਿਲਣ ਨਹੀਂ ਦਿੱਤਾ ਜਾਂਦਾ।
ਤੇ ਉੱਥੇ ਉਹ ਗੀਤ ਦੇ ਵਿੱਚ ਰਿਸ਼ਤਾ ਤੱਕ ਨਹੀਂ ਹੋਇਆ ਅਜੇ ਤੇ ਕੁੜੀ ਹਲਲ ਹਲਲ ਕਰਦੀ ਫਿਰਦੀ ਆ ਮੁੰਡੇ ਦੇ ਮਗਰ, ਤੇ ਉਹ ਬਿਲਕੁਲ ਉਹ ਵੀ ਸਿੱਖੀ ਸਿਧਾਂਤ ਦੇ ਬਿਲਕੁਲ ਖਿਲਾਫ ਆ ਗੀਤ ਉਹ। ਗਾਂਹ ਵਿਹਲੀ ਜਨਤਾ ਦੀ ਗੱਲ ਕਰਨਾ ਚਾਹੁੰਦਾ। ਵਿਹਲੀ ਜਨਤਾ ਦਾ ਰਾਈਟਰ ਇਹ ਆ, ਬੋਲਿਆ ਉਹਨੇ ਆ, ਗਾਇਆ ਉਹਨੇ ਆ, ਰਾਈਟਰ ਆ ਸਾਡਾ ਵੀਰ ਜੱਸੜ ਆ। ਬਹੁਤ ਭਰਾ, ਬਹੁਤ ਗਲਤ ਗੀਤ ਆ ਇਹ ਵਿਹਲੀ ਜਨਤਾ, ਆਪਾਂ ਪ੍ਰਮੋਟ ਨਹੀਂ ਕਰਨੀਆਂ ਇਹ ਚੀਜ਼ਾਂ। ਤੇ ਉਸ ਤੋਂ ਅੱਗੇ ਆ ਜਾਂਦਾ, ਹਾਂਜੀ, ਇਹਦੇ ਵੀਰ ਨੇ ਗੀਤ ਗਾਇਆ ਅੱਤਵਾਦੀ, ਬਹੁਤ ਵਧੀਆ ਗੀਤ ਸੀ, ਇੱਕ ਨੰਬਰ ਗੀਤ, ਬਹੁਤ ਵਧੀਆ। ਤੇ ਇਹਦੇ ਜਿਹੜੇ ਗੀਤ ਨੇ, ਚਾਹੇ ਪਖੰਡੀ ਬਾਬੇ ਆ, ਸਰਬੰਸਦਾਨੀ ਅੱਤਵਾਦੀ ਆ, ਇਹਦੇ ਇੱਕ ਹੋਰ ਸੀਗਾ ਤਰਸੇਮ ਜੱਸੜ ਦਾ, ਇਸ ਮੈਨੂੰ ਚੇਤੇ ਨਹੀਂ ਆ ਰਿਹਾ, ਕਹਿੰਦੇ ਸੀ ਪਿੱਛੇ ਵੀ ਬੰਦ ਉਹਨੇ ਪੀਟੀਸੀ ਵਾਲਿਆਂ ਨੇ ਪਤਾ ਨਹੀਂ ਕਿਹਨੇ ਆਉਣ ਨਹੀਂ ਦੇਣਾ, ਉਹ ਗੀਤ ਟੀਵੀ ਤੇ ਨਹੀਂ ਲੱਗਣ ਦਿੱਤਾ, ਕੋਈ ਸੀਗਾ ਹਕੂਮਤਾਂ ਨਾਲ ਰਲ ਕੇ ਤਾਂ ਪਤਾ ਨਹੀਂ ਚੋਰ ਬਣਦੇ ਨੇ, ਐਵੇਂ ਦਾ ਕੁਛ ਸੀਗਾ ਗੀਤ। ਚਲੋ ਜੋ ਵੀ ਆ, ਹੁਣ ਅੱਗੇ ਗੱਲ ਕੀ ਕਰਨੀ ਆ ਆਪਾਂ ਕਿ ਇਹਨਾਂ ਦੋਵਾਂ ਦੇ ਵਿੱਚ ਇਹ ਕੋਸ਼ਿਸ਼ ਕਰਦੇ ਨੇ ਅਸੀਂ ਸਿੱਖੀ ਦੀ ਗੱਲ ਕਰੀਏ, ਪਰ ਖੁਦ ਸਿਧਾਂਤ ਨੂੰ ਫੋਲੋ ਕਰ ਨਹੀਂ ਰਹੇ ਸਿੱਖੀ ਦੇ ਨੂੰ। ਹਮੇਸ਼ਾ ਜਦੋਂ ਵੀ ਆਪਾਂ ਨੇ ਕਿਸੇ ਨੂੰ ਕੁਝ ਸਮਝਾਉਣ ਦੇ ਲਈ ਤੁਰਨਾ ਆ, ਆਪਾਂ ਅੱਗੇ ਆਉਣਾ, ਆਪਣੇ ਯੂਥ ਨੂੰ ਸਮਝਾਉਣਾ, ਤਾਂ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਚੀਜ਼ ਨੂੰ ਆਪਣੇ ਤੇ ਅਸੀਂ ਉਸ ਚੀਜ਼ ਨੂੰ ਆਪਣੇ ਤੇ ਲਾਗੂ ਕਰੀਏ, ਪਹਿਲਾਂ ਖੁਦ ਉਹ ਚੀਜ਼ ਕਰਕੇ ਦਿਖਾਈਏ, ਫਿਰ ਯੂਥ ਉਸ ਚੀਜ਼ ਨੂੰ ਫੋਲੋ ਕਰੂਗਾ। ਹੁਣ ਸਾਰੇ ਕਹਿ ਦਿੰਦੇ ਨੇ ਕਿ ਜੀ ਤਰਸੇਮ ਜੱਸੜ ਨੇ ਪੱਗ ਨੂੰ ਪ੍ਰਮੋਟ ਕੀਤਾ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਕਾਰਜ ਕੀਤਾ, ਪੱਗ ਨੂੰ ਵਾਕਈ ਪ੍ਰਮੋਟ ਕੀਤਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਪੱਗ ਦਾ ਜੋ ਸਿਧਾਂਤ ਆ ਜੋ ਉਸਦੇ ਮਗਰ, ਉਸ ਚੀਜ਼ ਨੂੰ ਪ੍ਰਮੋਟ ਕੀਤਾ ਨਹੀਂ, ਉਹ ਬਿਲਕੁਲ ਜ਼ੀਰੋ ਕਰਤੀ ਉਹ ਚੀਜ਼। ਇਹਨੂੰ ਵੀਰ ਨੂੰ ਦੱਸਣਾ ਚਾਹੁੰਦਾ ਕਿ ਦਾੜ੍ਹੀ ਕਟਵਾ ਕੇ ਸਰਦਾਰੀ ਦੀ ਗੱਲ ਕਰਨੀ ਬਿਲਕੁਲ ਨਹੀਂ ਫੱਬਦੀ। ਆਪਾਂ ਜੇ ਦਾੜ੍ਹੀ ਕਟਾਤੀ ਆਪਾਂ ਸਰਦਾਰ ਨਹੀਂ ਹੈਗੇ ਬਿਲਕੁਲ ਵੀ। ਜੇ ਅਸੀਂ ਆਪਣੇ ਆਪ ਨੂੰ ਸਰਦਾਰ ਕਹਿੰਦੇ ਹਾਂ ਫਿਰ ਵੀ, ਤਾਂ ਫਿਰ ਉਹ ਕਹਿ ਲਓ ਵੀ ਇੱਕ ਸਿੱਖੀ ਦੇ ਸਿਧਾਂਤਾਂ ਦੀ ਖਿਲਾਫਤ ਹੋ ਗਈ, ਉਹ ਦਸ਼ਮੇਸ਼ ਪਿਤਾ ਦੇ ਜੋ ਹੁਕਮ ਨੇ ਉਹਨਾਂ ਦੀ ਉਹ ਖਿਲਾਫਤ ਹੋ ਗਈ। ਸੋ ਸਰਦਾਰੀ ਦਾ ਅਕਸ ਨਾ ਵਿਗਾੜੋ, ਤਰਸੇਮ ਜੱਸੜ ਨੂੰ ਬੇਨਤੀ ਆ, ਸਰਦਾਰੀ ਦਾ ਬਿਲਕੁਲ ਵੀ ਅਕਸ ਨਾ ਵਿਗਾੜੋ। ਸਰਦਾਰੀ ਉਹਨੂੰ ਕਹਿੰਦੇ ਨੇ ਜਿਹੜਾ ਬੰਦਾ ਰਹਿਤ ਮਰਿਆਦਾ ਦਾ ਪੂਰੀ ਤਰ੍ਹਾਂ ਧਾਰਨੀ ਹੈ, ਇਹ ਨਹੀਂ ਇਕੱਲਾ ਕਿ ਕਕਾਰ ਧਾਰਨ ਕਰ ਲੇ ਤੇ ਉਹਨਾਂ ਨੂੰ ਫੋਲੋ ਕਰਨਾ ਹੈ ਨਹੀਂ ਬਿਲਕੁਲ ਵੀ। ਜੋ ਮਗਰ ਸਿਧਾਂਤ ਸਾਨੂੰ ਬਖਸ਼ੇ ਨੇ, ਜੋ ਅਨੁਸ਼ਾਸਨ ਬਖਸ਼ ਬਖਸ਼ਿਆ ਸਾਡੇ ਦਸ਼ਮੇਸ਼ ਪਿਤਾ ਨੇ, ਉਸ ਚੀਜ਼ ਨੂੰ ਜੇ ਫੋਲੋ ਨਹੀਂ ਕਰਨਾ ਤਾਂ ਉਹ ਕੋਈ ਫਾਇਦਾ ਨਹੀਂ ਫਿਰ ਕਕਾਰ ਧਾਰਨ ਕੀਤੇ ਦਾ। ਕਕਾਰ ਧਾਰਨ ਕਰੋ, ਰਹਿਤ ਹੈ ਸਾਡੀ ਮਰਿਆਦਾ, ਜੋ ਸਾਡਾ ਅਨੁਸ਼ਾਸਨ ਸਾਨੂੰ ਦਿੱਤਾ, ਅਸੀਂ ਕਿਵੇਂ ਵਿਚਰਨਾ ਹੈ ਸਮਾਜ ਦੇ ਵਿੱਚ, ਕਿਵੇਂ ਮਿਲਣਾ ਗਿਲਣਾ ਲੋਕਾਂ ਦੇ ਨਾਲ, ਕਿਵੇਂ ਅਸੀਂ ਜਤ ਸੱਤ ਦਾ ਪਾਲਣ ਕਰਨਾ। ਜਤ ਸੱਤ ਕਹਿੰਦੇ ਨੇ ਬਗਾਨੀ ਔਰਤ ਵੱਲ ਤੇ ਔਰਤ ਨੇ ਕਿਸੇ ਬਗਾਨੇ ਮਰਦ ਵੱਲ ਬਿਲਕੁਲ ਨਹੀਂ ਤੱਕਣਾ, ਬਿਲਕੁਲ ਅੱਖ ਨਹੀਂ ਰੱਖਣੀ ਦੂਜੇ ਲੋਟ, ਕੁਆਰੇ ਪਿਆਰ ਤੋਂ ਬਿਲਕੁਲ ਦੂਰ ਰਹਿਣਾ, ਇਹਨੂੰ ਕਹਿੰਦੇ ਨੇ ਜਤ ਸੱਤ। ਇਹ ਸਾਡੀ ਮਰਿਆਦਾ ਦੇ ਵਿੱਚ ਆਉਂਦਾ।
ਸਿੱਖੀ ਦੇ ਵਿੱਚ ਬੇਗਾਨੀ ਔਰਤ ਵੱਲ ਤੱਕਣ ਤੱਕ ਦੀ ਮਨਾਹੀ ਆ, ਤੱਕਣ ਤੱਕ ਦੀ, ਦੇਖਣਾ ਵੀ ਹੈ ਨਹੀਂ। ਜੇ ਦੇਖਣਾ ਆ ਤਾਂ ਉਹਨੂੰ ਮਾਂ ਦੇ ਨਜ਼ਰੀਏ ਨਾਲ ਦੇਖਣਾ, ਭੈਣ ਦੇ ਨਜ਼ਰੀਏ ਨਾਲ ਦੇਖਣਾ, ਧੀ ਦੇ ਨਜ਼ਰੀਏ ਨਾਲ ਦੇਖਣਾ, ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਹੈਗੀ। ਜੋ ਰੋਮਾਂਸ ਦੀ ਗੱਲ ਆ ਜਾਂਦੀ ਆ, ਤੁਸੀਂ ਕਰਦੇ ਹੋ ਕੁਆਰੇ ਪਿਆਰ ਦੀ ਗੱਲ, ਉਹ ਬਿਲਕੁਲ ਹੀ ਖਿਲਾਫਤ ਆ ਸਿੱਖੀ ਦੀ। ਹੁਣ ਆਪਾਂ ਪੱਗ ਦੀ ਗੱਲ ਤੋਰੀ ਆ, ਪੱਗ ਕੋਈ ਸੱਤ ਗਜ ਦਾ ਕੱਪੜਾ ਨਹੀਂ ਹੈਗਾ, ਇਹ ਸਿਧਾਂਤ ਆ ਇਹ ਬਹੁਤ ਵੱਡਾ ਸਿੱਖੀ ਦਾ। ਹੁਣ ਪੱਗਾਂ ਤਾਂ ਬਾਕੀ ਕੌਮਾਂ ਵੀ ਹਜ਼ਾਰਾਂ ਸਾਲਾਂ ਤੋਂ ਬੰਨ੍ਹਦੀਆਂ ਆਉਂਦੀਆਂ ਨੇ, ਮੁਸਲਮਾਨ ਵੀ ਬੰਨ੍ਹਦੇ ਨੇ, ਹਿੰਦੂ ਵੀਰ ਵੀ ਬੰਨ੍ਹਦੇ ਨੇ, ਅਸੀਂ ਵੀ ਬੰਨ੍ਹਦੇ ਹਾਂ, ਉਹ ਸਾਡੇ ਜੋ ਪੰਜਾਬ ਦੇ ਨੇ ਬਹੁਤ ਪੁਰਾਤਨ ਸਮੇਂ ਤੋਂ ਬੰਨ੍ਹਦੇ ਆ ਰਹੇ ਹਾਂ ਅਸੀਂ। ਪਰ ਪੱਗ ਸਾਡੇ ਨਾਲ ਕਿਉਂ ਇੰਨੀ ਜੁੜੀ? ਜਦੋਂ ਮੁਗਲਾਂ ਦਾ ਰਾਜ ਸੀ, ਉਹਨਾਂ ਨੇ ਰੋਕ ਲਾਈ ਸੀਗੀ ਕਿ ਮੁਸਲਮਾਨਾਂ ਤੋਂ ਇਲਾਵਾ ਕੋਈ ਹੋਰ ਪੱਗ ਨਹੀਂ ਬੰਨ੍ਹ ਸਕਦਾ, ਤਾਂ ਗੁਰੂ ਸਾਹਿਬ ਨੇ ਉਹਨਾਂ ਚੀਜ਼ ਉਸ ਚੀਜ਼ ਦੀ ਖਿਲਾਫਤ ਕੀਤੀ। ਇੱਕ ਹਕੂਮਤ ਨੂੰ ਵੰਗਾਰ ਸੀ ਇਹ ਪੱਗ ਬੰਨ੍ਹਣੀ ਉਸ ਸਮੇਂ ਸਾਡੇ ਸਿਰਾਂ ਦੇ ਉੱਤੇ। ਬਹੁਤ ਵੱਡਾ ਸਿਧਾਂਤ ਆ। ਅਸੀਂ ਆਪਣੇ ਸਿਰ ਵਢਾਏ ਨੇ, ਨਾ ਤਾਂ ਅਸੀਂ ਆਪਣੇ ਕੇਸ ਕਤਲ ਕਰਾਏ। ਆ ਸਿਰ ਦੇ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਸਿਰ ਦੇ ਕੇਸ ਰੱਖ ਲੈਂਦੇ ਆ, ਦਾੜ੍ਹੀ ਕਟਵਾ ਦਿੰਦੇ ਆ, ਇਹ ਕੀ ਗੱਲ ਬਣੀ? ਸਾਡੇ ਪੂਰੇ ਸਰੀਰ ਦੇ ਕਿਸੇ ਵੀ ਰੋਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ ਜੇ ਅਸੀਂ ਸਿੱਖੀ ਨੂੰ ਸਮਰਪਿਤ ਆ, ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਸਿਰ ਦੇ ਕੇਸ ਰੱਖਣ ਦਾ ਕੋਈ ਫਾਇਦਾ ਨਹੀਂ ਜੇ ਤੁਸੀਂ ਦਾੜ੍ਹੀ ਕਟਵਾਤੀ। ਸਿਆਣੇ ਦੀ ਇੱਕ ਕਹਾਵਤ ਆ ਸਿਆਣਿਆਂ ਦੀ ਕਿ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਮੈਂ ਨਹੀਂ ਚਾਹੁੰਦਾ ਕਿ ਸਾਡੀ ਕੌਮ ਦੇ ਲਈ ਕੋਈ ਬੇਗਾਨਾ ਬੰਦਾ ਆਹ ਸ਼ਬਦ ਵਰਤੇ, ਇਹ ਕਹਾਵਤ ਸਾਡੀ ਕੌਮ ਤੇ ਢੁਕੇ। ਅੱਜ ਸਾਡੀ ਹਾਲਤ ਇਹੀ ਆ, ਅਸੀਂ ਦਿਖਾਉਂਦੇ ਹਾਂ ਆਪਣੇ ਆਪ ਨੂੰ ਅਸੀਂ ਸਮਰਪਿਤ ਹਾਂ, ਅਸੀਂ ਦਸ਼ਮੇਸ਼ ਪਿਤਾ ਨੂੰ ਸਮਰਪਿਤ ਹਾਂ, ਅਸੀਂ ਸਿੱਖੀ ਨੂੰ ਸਮਰਪਿਤ ਹਾਂ, ਸਾਡੇ ਦਿਲ 'ਚ ਸਿੱਖੀ ਆ, ਪਰ ਕਰਦੇ ਕੁਛ ਹੈ ਨਹੀਂ। ਹੁਣ ਜਿਵੇਂ ਕੁਲਬੀਰ ਝਿੰਜਰ ਨੇ ਲਿਖਿਆ ਆਪਣੇ ਸਟੇਟਸ ਦੇ ਵਿੱਚ ਕਿ ਮੈਂ ਪਤਿਤ ਜ਼ਰੂਰ ਹਾਂ ਪਰ ਮੈਂ ਅਹਿਸਾਨ ਫਰਾਮੋਸ਼ ਨਹੀਂ ਹੈਗਾ। ਬਹੁਤ ਵਧੀਆ ਗੱਲ ਆ। ਇਹਨੇ ਵੀਰ ਨੇ ਗੀਤ ਗਾਇਆ ਭਿੰਡਰਾਂ ਵਾਲੇ ਸੰਤਾਂ ਤੇ, ਹੁਣ ਦੋ ਕੁ ਪੈਰੇ ਹੀ ਨੇ ਗੀਤ ਦੇ, ਮੈਂ ਸੁਣਿਆ ਰਾਤ, ਬਹੁਤ ਵਧੀਆ ਗੀਤ ਗਾਇਆ, ਬਹੁਤ ਚੰਗੀ ਗੱਲ ਆ। ਪਰ ਭਰਾ ਅਹਿਸਾਨ ਫਰਾਮੋਸ਼ ਦੀ ਜਿਹੜੀ ਗੱਲ ਕਰਦਾ, ਅਹਿਸਾਨ ਫਰਾਮੋਸ਼ੀ ਹੈਗੀ ਆ, ਕਾਫੀ ਹੱਦ ਤੱਕ ਹੈਗੀ ਆ, ਕਿਉਂਕਿ ਆਪਾਂ ਸਿੱਖੀ ਦੇ ਇੱਕ ਪਾਸੇ ਤਾਂ ਆਪਾਂ ਸਿੱਖੀ ਦੀ ਗੱਲ ਕਰ ਰਹੇ ਹਾਂ ਤਾਂ ਦੂਜੇ ਪਾਸੇ ਆਪਾਂ ਖੋਰਾ ਵੀ ਲਾ ਰਹੇ ਹਾਂ। ਆ ਕੁੜੀਆਂ ਚਿੜੀਆਂ ਦੀਆਂ ਗੱਲਾਂ ਕਰਕੇ, ਆਸ਼ਕੀ ਨੂੰ ਪ੍ਰਮੋਟ ਕਰਕੇ। ਇੱਕ ਤਰ੍ਹਾਂ ਨਸ਼ੇ ਤੇ ਵੀ ਗੀਤ ਆਇਆ ਸੀ ਇੱਥੇ ਨਾਗਣੀ ਨੂਗਣੀ ਤੇ ਪਤਾ ਨਹੀਂ ਕਾਹਦੇ ਤੇ ਸੀਗਾ, ਉਹ ਨਸ਼ੇ ਦੇ ਪਿੱਛੇ ਪਿੱਛੇ ਜਿਹੇ ਆਇਆ, ਬਹੁਤਾ ਟਾਈਮ ਨਹੀਂ ਹੋਇਆ, ਲੋਕਾਂ ਨੇ ਕਾਫੀ ਵਿਰੋਧ ਵੀ ਕੀਤਾ ਉਸ ਗੀਤ ਦਾ। ਸੋ ਮੇਰਾ ਵੀਰ, ਜੇ ਆਪਾਂ ਸਿੱਖੀ ਦੀ ਗੱਲ ਕਰਨੀ ਆ, ਜੇ ਆਪਾਂ ਉਹ ਚਿੰਗਾਰੀ ਦਿਖਾਉਣੀ ਆ ਆਪਣੇ ਅੰਦਰ ਕਿ ਹਾਂ ਮੇਰੇ ਅੰਦਰ ਸਿੱਖੀ ਹੈਗੀ ਆ, ਭਾਵੇਂ ਤਰਸੇਮ ਜੱਸੜ ਆ, ਭਾਵੇਂ ਕੁਲਬੀਰ ਝਿੰਜਰ ਆ, ਤਾਂ ਇਹਨਾਂ ਦੋਹਾਂ ਨੂੰ ਬੇਨਤੀ ਆ ਵੀਰਾਂ ਨੂੰ ਕਿ ਫਿਰ ਪੂਰੀ ਤਰ੍ਹਾਂ ਸਿੱਖੀ ਦੇ ਸਿਧਾਂਤ ਤੇ ਚੱਲੋ। ਦੋਗਲੀ ਨੀਤੀ ਨਹੀਂ ਅਪਣਾਉਣੀ ਆਪਾਂ ਨੇ, ਦੋ ਪਾਸੇ ਨੂੰ ਨਹੀਂ ਜਾਣਾ। ਖੜੇ ਮਾੜੇ ਜਿਹੇ ਕਮੈਂਟ ਪੜ੍ਹ ਲਾਂ।
ਹਾਂਜੀ, ਚਲੋ ਕੋਈ ਨਹੀਂ, ਨੋਰਮਲ ਕਮੈਂਟ ਆ ਰਹੇ ਨੇ। ਹਾਂਜੀ, ਹੁਣ ਦੋਹੇ ਜਾਣੇ ਤੁਸੀਂ, ਮੈਂ ਤੁਹਾਨੂੰ ਤਾਂ ਇਸ ਤਰੀਕੇ ਨਾਲ ਗੱਲ ਕਰ ਰਿਹਾ, ਮੈਨੂੰ ਉਮੀਦ ਆ ਤੁਹਾਡੇ ਤੋਂ ਬਹੁਤ ਜ਼ਿਆਦਾ ਆਸ ਆ ਕਿ ਤੁਸੀਂ ਸਿੱਖੀ ਵਾਲੇ ਪਾਸੇ ਨੂੰ ਆ ਸਕਦੇ ਹੋ, ਸਿੱਖੀ ਸਰੂਪ ਦੇ ਵਿੱਚ ਆ ਸਕਦੇ ਹੋ, ਪੂਰੀ ਤਰ੍ਹਾਂ ਅੰਮ੍ਰਿਤਧਾਰੀ ਬਣ ਸਕਦੇ ਹੋ। ਤੁਹਾਡੀ ਗੱਲਾਂ ਤੋਂ ਤੁਹਾਡੇ ਅੰਦਰ ਭਾਵਨਾ ਨਜ਼ਰ ਆਉਂਦੀ ਆ, ਪਰ ਰੀਜ਼ਨ ਕੀ ਆ, ਤੁਸੀਂ ਡੋਲੇ ਕਿਉਂ ਹੋਏ ਹੋ ਇਸ ਚੀਜ਼ ਤੋਂ? ਪਹਿਲੀ ਤਾਂ ਗੱਲ ਆ ਪਰਮਾਤਮਾ ਦੇ ਨਾਮ ਦੇ ਜਾਪ ਦੀ ਕਮੀ ਆ। ਕਲਯੁਗ ਹਾਵੀ ਆ ਤੁਹਾਡੇ ਤੇ। ਕਲਯੁਗ ਨੇ ਉਦੋਂ ਤੱਕ ਹਾਵੀ ਰਹਿਣਾ ਜਦੋਂ ਤੱਕ ਪਰਮਾਤਮਾ ਦੇ ਨਾਮ ਨੂੰ ਅਸੀਂ ਪੂਰੀ ਤਰ੍ਹਾਂ ਆਪਣੇ ਅੰਦਰ ਨਹੀਂ ਵਸਾਉਂਦੇ। ਤੁਸੀਂ ਹਾਲਾਤ ਅੱਗੇ ਝੁਕੇ ਹੋਏ ਹੋ ਵੀ ਅੱਜ ਕੱਲ੍ਹ ਸਾਡੇ ਨੌਜਵਾਨ ਆਹ ਗੀਤ ਪਸੰਦ ਕਰਦੇ ਨੇ, ਅਸੀਂ ਉਹੀ ਗਾਈਏ। ਪਰ ਭਰਾਵੋ, ਜਾਣੇ ਅਣਜਾਣੇ ਦੇ ਵਿੱਚ ਅਸੀਂ ਆਪਣੇ ਨੌਜਵਾਨਾਂ ਨੂੰ ਜ਼ਹਿਰ ਪਰੋਸ ਰਹੇ ਹਾਂ, ਇੱਕ ਮਿੱਠਾ ਜ਼ਹਿਰ ਹੈ ਇਹ, ਹੋਰ ਕੁਝ ਵੀ ਨਹੀਂ। ਜਾਣੇ ਅਣਜਾਣੇ ਵਿੱਚ ਬਹੁਤ ਭਾਰੀ ਗਲਤੀ ਕਰ ਰਹੇ ਹਾਂ। ਦੁਨੀਆ ਉਹਨਾਂ ਨੂੰ ਚੇਤੇ ਰੱਖਦੀ ਆ ਜੋ ਹਾਲਾਤ ਨੂੰ ਆਪਣੇ ਅਨੁਕੂਲ ਬਣਾਉਂਦੇ ਨੇ, ਨਾ ਕਿ ਖੁਦ ਅਨੁ ਹਾਲਾਤ ਦੇ ਅਨੁਕੂਲ ਢਲ ਜਾਂਦੇ ਨੇ, ਖੁਦ ਹਾਲਾਤ ਦੇ ਅਨੁਕੂਲ ਬਣਾ ਲੈਂਦੇ ਨੇ ਆਪਣੇ ਆਪ ਨੂੰ। ਉਹਨਾਂ ਨੂੰ ਦੁਨੀਆ ਕਦੇ ਨਹੀਂ ਚੇਤੇ ਰੱਖਦੀ। ਜੋ ਸਿਧਾਂਤ ਆ, ਸਿਧਾਂਤ ਦੇ ਨਾਲ ਕਦੇ ਸਮਝੌਤਾ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਸ਼ਰਤ ਤੇ। ਸਾਡੇ ਸਿੱਖਾਂ ਨੇ ਮਰਨਾ ਪਸੰਦ ਕੀਤਾ, ਸਾਡੇ ਬਜ਼ੁਰਗਾਂ ਨੇ ਨੌ ਲੱਖ ਕੁਰਬਾਨੀਆਂ ਦੀ ਨੀਂਹ ਦੇ ਉੱਤੇ, ਨੌ ਲੱਖ ਕੁਰਬਾਨੀਆਂ ਨੇ ਨਾ ਜਿਹੜੀਆਂ, ਨੌ ਲੱਖ ਸਿਰ ਵਢਾਏ ਨੇ ਅਸੀਂ, ਉਹਨਾਂ ਦੀ ਨੀਂਹ ਦੇ ਉੱਤੇ ਸਿੱਖੀ ਦੀ ਇਮਾਰਤ ਖੜ੍ਹੀ ਆ। ਬਹੁਤ ਮਜ਼ਬੂਤ ਬੁਨਿਆਦ ਆ ਇਹਦੀ, ਬਹੁਤ ਜ਼ਿਆਦਾ। ਸੋ ਅਸੀਂ ਉਹਨਾਂ ਕੁਰਬਾਨੀਆਂ ਨੂੰ ਰੋਲਣਾ ਨਹੀਂ ਹੈਗਾ। ਕੱਲ੍ਹ ਨੂੰ ਇਹ ਨਾ ਕਹੇ ਕੋਈ ਕਿ ਤੁਹਾਡੇ ਤਾਂ ਬਜ਼ੁਰਗਾਂ ਨੇ ਯਾਰ ਆਪਣੇ ਕੇਸਾਂ ਪਿੱਛੇ, ਆਪਣੀਆਂ ਦਾੜ੍ਹੀਆਂ ਪਿੱਛੇ ਆਪਣੇ ਸਿਰ ਵਢਵਾਤੇ ਤੇ ਤੁਸੀਂ ਅੱਜ ਆਪ ਨਾਈਆਂ ਦੇ ਜਾ ਕੇ ਆਹ ਕੁਛ ਕਰਦੇ ਫਿਰਦੇ ਹੋ। ਤੁਹਾਡੇ ਬਜ਼ੁਰਗ ਬੇਗਾਨਿਆਂ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਉਂਦੇ ਰਹੇ ਨੇ ਉੱਥੋਂ। ਹੈਗਾ ਨਾ ਇੱਕ ਬੋਲੀਆਂ ਵੀ ਪਾਉਂਦੀਆਂ ਹੁੰਦੀਆਂ ਸੀ ਬੁੜੀਆਂ, ਮੋੜੀ ਬੇ ਬਾਬਾ ਮੋੜੀ ਬਾਬਾ ਕੱਛ ਵਾਲਿਆ ਰੰਨ ਬਸਰੇ ਨੂੰ ਗਈ। ਉਸ ਤੋਂ ਕਹਾਵਤ ਬਣੀ ਹੋਈ ਆ ਕਿ ਉਦੋਂ ਅਪੀਲ ਕਰਦੇ ਹੁੰਦੇ ਸੀਗੇ ਉਸ ਸਾਡੇ ਬਜ਼ੁਰਗਾਂ ਨੂੰ ਕਿ ਸਾਡੀਆਂ ਕੁੜੀਆਂ ਨੂੰ ਚੱਕ ਕੇ ਲੈ ਗਏ ਭਾਈ, ਇਹਨੂੰ ਵਾਪਸ ਮੋੜ ਲਿਆਓ। ਦੇਖੋ ਸਾਡੇ ਹਿੰਦੂ ਵੀਰ ਭਾਈ ਨੇ ਜੋ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਕੇ ਜਾਂਦੇ ਸੀਗੇ, ਜੋ ਧਾੜ ਵੀ ਆਉਂਦੇ ਸੀ, ਮੁਸਲਮਾਨ ਧਾੜ ਵੀ ਆਉਂਦੇ ਸੀ, ਤੇ ਸਿੱਖ ਉਹਨਾਂ ਨੂੰ ਬੇਗਾਨੀਆਂ ਨੂੰ ਬਚਾਉਂਦੇ ਰਹੇ ਨੇ। ਤੇ ਅੱਜ ਅਸੀਂ ਕੀ ਕਰ ਰਹੇ ਹਾਂ? ਅਸੀਂ ਆਪਣੇ ਹੀ ਗੀਤਾਂ ਦੇ ਵਿੱਚ ਆਸ਼ਕੀ ਪ੍ਰਮੋਟ ਕਰ ਰਹੇ ਹਾਂ ਖੁਦ ਆਪਣੇ। ਸਾਡੇ ਗੁਰੂ ਸਾਹਿਬ ਨੇ ਕਿਹਾ ਜਤ ਸਤ ਦਾ ਪਾਲਣ ਕਰਨਾ, ਜਤ ਸਤ, ਕੁਆਰਾ ਪਿਆਰ ਨਹੀਂ ਰਚਾਉਣਾ ਬਿਲਕੁਲ ਵੀ। ਇਸ ਪਾਸੇ ਤਾਂ ਲਾਈਨੇ ਮਾਰ ਦਿਓ। ਜੇ ਸਿੱਖੀ ਦੀ ਗੱਲ ਕਰਨੀ ਹੈ ਤਾਂ ਪੂਰੀ ਹੰਡਰਡ ਪਰਸੈਂਟ ਕਰੋ, ਇਹ ਨਹੀਂ ਕਿ ਆਪਾਂ ਦੋ ਗਲੀ ਗੱਲ ਕਰ ਦਈਏ। ਇੱਕ ਪਾਸੇ ਆਪਾਂ ਆਸ਼ਕੀ ਪ੍ਰਮੋਟ ਕਰ ਰਹੇ ਹਾਂ, ਦੂਜੇ ਪਾਸੇ ਆਪਾਂ ਸਰਦਾਰੀ ਦੀ ਗੱਲ ਕਰ ਰਹੇ ਹਾਂ। ਇੱਕ ਪਾਸੇ ਅਸੀਂ ਕਹਿੰਦੇ ਹਾਂ ਜੀ ਅਸੀਂ ਭਿੰਡਰਾਂ ਵਾਲੇ ਦੇ ਫੈਨ ਹਾਂ, ਦੂਜੇ ਪਾਸੇ ਆਪਾਂ ਨਸ਼ੇ ਦੀ ਵੀ ਗੱਲ ਕਰ ਰਹੇ ਹਾਂ। ਐਵੇਂ ਨਹੀਂ ਗੱਲ ਬਣਨੀ ਵੀਰੋ, ਬਿਲਕੁਲ ਵੀ ਨਹੀਂ। ਜਦੋਂ ਤੱਕ ਬੰਦੇ ਦਾ ਆਪਣਾ ਕੋਈ ਸਟੈਂਡ ਨਾ ਹੋਵੇ, ਬੰਦਾ ਇੱਕ ਸਟੈਂਡ ਤੇ ਨਹੀਂ ਖੜਾ ਜਦ ਤੱਕ, ਦੁਨੀਆ ਉਦੋਂ ਤੱਕ ਮਗਰ ਨਹੀਂ ਤੁਰਦੀ।
ਦੁਨੀਆ ਉਹਨਾਂ ਨੂੰ ਇਹ ਚੇਤੇ ਕਰਦੀ ਹੈ ਜਿਹੜੇ ਬੰਦੇ ਸਿਧਾਂਤ ਤੇ ਖੜਦੇ ਨੇ ਪੂਰੀ ਉਮਰ, ਸਿਧਾਂਤ ਦੇ ਸੰਬੰਧ ਵਿੱਚ ਕਦੇ ਸਮਝੌਤਾ ਨਹੀਂ ਕਰਦੇ ਹਾਲਾਤ ਦੇ ਨਾਲ, ਹਾਲਾਤ ਨੂੰ ਖੁਦ ਦੇ ਅਨੁਕੂਲ ਢਾਲਣ ਦੀ ਕੋਸ਼ਿਸ਼ ਕਰਦੇ ਨੇ, ਨਾ ਕਿ ਖੁਦ ਹਾਲਾਤ ਦੇ ਅਨੁਕੂਲ ਢਲਦੇ ਨੇ। ਨਹੀਂ ਤਾਂ ਹੈ ਕਿ ਸਾਡੇ ਨੌਜਵਾਨਾਂ ਨੂੰ ਅੱਜ ਇੱਕ ਮੇਨ ਗੱਲ ਜੋ ਸਮਝਾਉਣੀ ਆ ਸਾਰਿਆਂ ਦੇ ਲਈ, ਹੁਣ ਗੱਲ ਕਰਨੀ ਚਾਹੁੰਦਾ, ਇਹਨਾਂ ਨੂੰ ਤਾਂ ਚਲੋ ਦੋਹਾਂ ਨੂੰ ਬਥੇਰਾ ਸਮਝਾਤਾ ਕਿ ਵੀਰੋ ਸਿੱਖੀ ਵੱਲ ਆਓ, ਗੱਲ ਕਰਨੀ ਹੰਡਰਡ ਪਰਸੈਂਟ ਸਿੱਖੀ ਦੀ ਕਰੋ। ਇੱਕ ਪਾਸੇ ਭਿੰਡਰਾਂ ਵਾਲੇ ਸੰਤਾਂ ਦੀ ਗੱਲ ਕਰਕੇ, ਇੱਕ ਪਾਸੇ ਸਾਡੇ ਯੋਧਿਆਂ ਦੀ ਗੱਲ ਕਰਕੇ, ਦੂਜੇ ਪਾਸੇ ਆਸ਼ਕੀ ਪ੍ਰਮੋਟ ਕਰਨੀ, ਪੂਰੀ ਤਰ੍ਹਾਂ ਸਰੀਰ ਨੂੰ ਗਾਲਣ ਵਾਲੀ ਚੀਜ਼ ਦੀ ਗੱਲ ਕਰਨੀ ਜੋ ਸਿੱਖੀ ਦੇ ਬਿਲਕੁਲ ਹੀ ਖਿਲਾਫ ਆ ਚੀਜ਼, ਉਹ ਫਿਰ ਉਹ ਫਬਦੀ ਨਹੀਂ ਹੈਗੀ। ਸੋ ਉਮੀਦ ਕਰਦਾ ਤੁਹਾਡੇ ਦੋਹਾਂ ਤੋਂ ਕਿ ਜੋ ਅੱਗੇ ਗੀਤ ਆਉਣਗੇ ਸਮਾਜ ਨੂੰ ਸੇਧ ਦੇਣ ਵਾਲੇ ਗੀਤ ਹੋਣਗੇ, ਆਸ਼ਕੀ ਵਾਲੇ ਗੀਤ ਨਾ ਗਾਇਓ। ਉਹ ਇੱਕ ਇਹਦਾ ਹਾਂ ਹੁਣ ਫਿਰ ਆਇਆ ਸੀ ਪਿੱਛੇ ਜਿੰਦ ਜਿੰਦ ਮਾਹੀ, ਉਹਦੇ ਵਿੱਚ ਪਤਾ ਨਹੀਂ ਕੀ ਕਹਿੰਦਾ, ਤੇਰੇ ਤੇ ਮਰ ਗਈ ਕੁੜੀ ਇੱਕ ਵਾਰੀ। ਇਹ ਤਾਂ ਸਾਨੂੰ ਸ਼ੋਭਾ ਹੀ ਨਹੀਂ ਦਿੰਦਾ ਬਿਲਕੁਲ। ਜੇ ਅਸੀਂ ਭਿੰਡਰਾਂ ਵਾਲੇ ਸੰਤਾਂ ਦੇ ਫੈਨ ਕਹਾਉਣਾ ਆ, ਇਹ ਤਾਂ ਚੀਜ਼ਾਂ ਜੇ ਅਸੀਂ ਭਿੰਡਰਾਂ ਵਾਲੇ ਸੰਤ, ਹਾਂਜੀ ਉਹ ਵਿਚਾਲੇ ਥੋੜ੍ਹਾ ਜਿਹਾ ਸਿਗਨਲ ਖਰਾਬ ਹੋ ਗਿਆ ਸੀ। ਜੇ ਭਿੰਡਰਾਂ ਵਾਲੇ ਸੰਤਾਂ ਦੇ ਫੈਨ ਕਹਾਉਣਾ ਤਾਂ ਫਿਰ ਉਹਨਾਂ ਦੀ ਪੂਰੀ ਸੋਚ ਜੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵਾਲੀ ਸੋਚ ਨੂੰ ਅੱਗੇ ਲੈ ਕੇ ਆਏ ਸੀਗੇ, ਉਸ ਨੂੰ ਫੋਲੋ ਕਰੋ। ਦੋਗਲੀ ਗੱਲ ਨਹੀਂ ਕਰਨੀ ਆਪਾਂ ਨੇ, ਸਿਧਾਂਤਾਂ ਦੇ ਕਾਇਮ ਰਹੋ। ਸਿਰ ਵੱਢਿਆ ਜਾਵੇ ਵੱਢਿਆ ਜਾਵੇ, ਪਰ ਸਿਧਾਂਤ ਤੋਂ ਨਹੀਂ ਬਿਲਕੁਲ ਵੀ ਹਿੱਲਣਾ। ਅੱਗੇ ਹੁਣ ਨੌਜਵਾਨਾਂ ਦੀ ਗੱਲ ਕਰਨਾ ਚਾਹੁੰਦਾ ਅੱਜ ਦੇ ਸਾਡਿਆਂ ਦੀ। ਇਹ ਤਾਂ ਚਲੋ ਇਹਨਾਂ ਨੂੰ ਦੋਹਾਂ ਨੂੰ ਸਮਝਾਤਾ। ਤਰਸੇਮ ਜੱਸੜ ਨੂੰ ਮੇਨ ਮੈਸੇਜ ਇਹੀ ਆ ਕਿ ਭਰਾ ਕੱਲੀ ਪੱਗ ਪ੍ਰਮੋਟ ਕਰਨ ਨਾਲ ਗੱਲ ਨਹੀਂ ਬਣਨੀ, ਉਹਦੇ ਮਗਰ ਜੋ ਸਿਧਾਂਤ ਆ ਸਾਡਾ ਉਹਦੀ ਵੀ ਸੰਭਾਲ ਕਰੋ, ਉਸ ਨੂੰ ਪ੍ਰਮੋਟ ਕਰੋ। ਦਾੜ੍ਹੀ ਕਟਾ ਕੇ ਸਰਦਾਰੀ ਦਾ ਅਕਸ ਨਾ ਵਿਗਾੜੋ, ਸਰਦਾਰੀ ਨੂੰ ਪ੍ਰਮੋਟ ਕਰਨਾ ਤਾਂ ਪੂਰੀ ਤਰ੍ਹਾਂ ਸਾਬਤ ਸੂਰਤ ਬਣ ਕੇ ਕਰੋ। ਇਸ ਤਰ੍ਹਾਂ ਸਰਦਾਰੀ ਦਾ ਅਕਸ ਵਿਗੜ ਰਿਹਾ। ਤੇ ਝਿੰਜਰ ਨੂੰ ਕਹਿਣਾ ਚਾਹੁੰਦਾ ਕਿ ਵੀਰ ਤੇਰੇ ਅੰਦਰ ਭਾਵਨਾ ਹੈਗੀ ਆ ਸਿੱਖੀ ਵਾਲੀ, ਚੰਗੀ ਆ, ਪਰ ਕਲਯੁੱਗ ਦੇ ਅੱਗੇ ਜਿਵੇਂ ਕਿ ਝਿੰਜਰ ਦੂਜਾ ਆਪਣਾ ਜੱਸੜ ਵੀ ਝੁਕਿਆ ਹੋਇਆ ਆ ਹਾਲਾਤ ਦੇ ਅੱਗੇ, ਤੂੰ ਵੀ ਉਸ ਸਮੇਂ ਹਾਲਾਤ ਦੇ ਅੱਗੇ ਸਿਰ ਝੁਕਾ ਰਿਹਾ, ਸਿਰ ਨੂੰ ਉੱਚਾ ਕਰੋ, ਹਾਲਾਤ ਦੇ ਅੱਗੇ ਨਹੀਂ ਝੁਕਣਾ, ਹਾਲਾਤ ਨੂੰ ਆਪਣੇ ਅਨੁਕੂਲ ਬਣਾਉਣਾ ਆ। ਅਸੀਂ ਫਨਾਹ ਹੁੰਦੇ ਹਾਂ ਹੋ ਜਾਈਏ, ਪਰ ਸਿਧਾਂਤ ਨਾਲ ਕੋਈ ਸਮਝੌਤਾ ਨਹੀਂ। ਅੱਗੇ ਹੁਣ ਸਾਰੇ ਨੌਜਵਾਨਾਂ ਦੇ ਲਈ, ਸਾਡੇ ਨੌਜਵਾਨ ਇਹ ਨਹੀਂ ਸੋਚ ਰਹੇ ਕਿ ਅਸੀਂ ਸਾਡਾ ਜਨਮ ਕਿਉਂ ਹੋਇਆ, ਅਸੀਂ ਆਏ ਕਿਉਂ ਆ ਧਰਤੀ ਤੇ। ਦੇਖੋ ਦੁਨੀਆ ਤੇ ਲੋਕ ਆਉਂਦੇ ਨੇ, ਜਨਮ ਲੈਂਦੇ ਨੇ, ਅਗਲਾ ਪਹਿਲਾਂ ਬਚਪਨ 'ਚ ਹੁੰਦਾ, ਫਿਰ ਹੌਲੀ ਹੌਲੀ ਕਿਸ਼ੋਰ ਬਣਦਾ, ਫਿਰ ਬਾਲਗ ਹੁੰਦਾ, ਫਿਰ ਵਿਆਹਿਆ ਜਾਂਦਾ, ਫਿਰ ਪਰਿਵਾਰਕ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ, ਹੌਲੀ ਹੌਲੀ ਫਿਰ ਅੱਧਖੜ ਉਮਰ 'ਤੇ ਆ ਜਾਂਦਾ ਬੰਦਾ, ਫਿਰ ਬੁਢਾਪੇ ਦੇ ਵਿੱਚ ਪੋਤੇ ਪੋਤੀਆਂ ਦੀ ਉਹ ਟੈਨਸ਼ਨ ਹੋ ਜਾਂਦੀ ਆ ਬੰਦੇ ਨੂੰ। ਬਸ ਐਵੇਂ ਹੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਮਰ ਜਾਂਦੇ ਹਾਂ ਇੱਕ ਦਿਨ। ਜਦੋਂ ਅਸੀਂ ਮਰਦੇ ਹਾਂ ਅਗਲੇ ਫੂਕ ਕੇ ਸਾਨੂੰ ਉਹ ਜਾਂਦੇ ਨੇ ਤੇ ਸਾਡੇ ਭੋਗ 'ਤੇ ਜੋ ਜਲੇਬੀਆਂ ਖਾਂਦੇ ਨੇ ਉਹਦੇ ਨਾਲ ਨਾਲ ਸਾਡਾ ਸਾਰਾ ਕੁਝ ਹਜਮ ਕਰ ਜਾਂਦੇ ਨੇ, ਜਲੇਬੀਆਂ ਦੇ ਨਾਲ ਨਾਲ ਅਸੀਂ ਵੀ ਸਾਰਾ ਸਾਡਾ ਸਾਰਾ ਕੁਝ ਹਜਮ ਹੋ ਜਾਂਦਾ। ਉਦੋਂ ਬਾਅਦ 'ਚ ਤੂੰ ਕੌਣ ਮੈਂ ਕੌਣ, ਇੰਨੀ ਕੁ ਲਾਈਫ ਆ। ਸੋ ਸਾਡੇ ਗੁਰੂਆਂ ਨੇ ਜੋ ਸਾਨੂੰ ਸਿਧਾਂਤ ਬਖਸ਼ੇ ਨੇ, ਕੀ ਕਾਹਦੇ ਲਈ ਨੇ ਉਹ? ਅਸੀਂ ਦੁਨੀਆ 'ਤੇ ਆਏ ਹਾਂ, ਪਰਮਾਤਮਾ ਦਾ ਨਾਮ ਜਪਣ ਲਈ। ਪਰ ਪਰਮਾਤਮਾ ਦਾ ਨਾਮ ਜਪਦੇ ਜਪਦੇ ਅਸੀਂ ਉਹਦੇ ਵੱਲੋਂ ਜੋ ਉਹਦਾ ਬਗੀਚਾ ਆ, ਉਹਦੇ ਅਸੀਂ ਸਾਨੂੰ ਮਾਲੀ ਬਣਾਇਆ ਗਿਆ, ਉਹਦਾ ਜੋ ਬਗੀਚਾ, ਉਹਦਾ ਜੋ ਸੰਸਾਰ ਆ, ਅਸੀਂ ਉਹਦੀ ਸਾਂਭ ਸੰਭਾਲ ਕਰਨੀ ਆ। ਹੁਣ ਦੁਨੀਆ ਤੇ ਤਾਂ ਆ ਗਏ, ਜਨਮ ਤਾਂ ਲੈ ਲਿਆ, ਪਰ ਅਸੀਂ ਕਾਰਜ ਕੀ ਕਰ ਰਹੇ ਹਾਂ? ਮਾਇਆ ਵਿੱਚ ਗਲਤਾਨ ਹੋਏ ਹੋਏ ਹਾਂ। ਜਿਹਨੇ ਪੂਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਆ, ਉਹਨੂੰ ਭੁੱਲੇ ਬੈਠੇ ਹਾਂ। ਦੇਖੋ, ਸਾਡੇ ਪ੍ਰਚਾਰਕਾਂ ਨੇ ਇੱਕ ਬਹੁਤ ਗਲਤ ਪ੍ਰਚਾਰ ਕੀਤਾ ਹੋਇਆ ਕਿ ਜਿਵੇਂ ਸਾਡੇ ਨੌਜਵਾਨ ਅੱਜ ਕੀ ਭਾਲਦੇ ਨੇ? ਕਾਰਾਂ। ਜਿਵੇਂ ਉਹ ਪਿੱਛੇ ਜਿਹੇ ਅਸੀਂ ਜੀਪਾਂ ਵਾਲੀ ਇੱਕ ਗੱਲ ਕੀਤੀ ਸੀ, ਜੀਪਾਂ, ਮੋਬਾਇਲ, ਮਾਡਰਨਾਈ ਮਾਡਰਨ ਕੱਪੜੇ, ਘੁੰਮਣਾ ਫਿਰਨਾ, ਇਹ ਚੀਜ਼ਾਂ ਭਾਲਦੇ ਨੇ। ਸਾਡੀ ਕੌਮ ਦੇ ਨਹੀਂ, ਹਰ ਕੌਮ ਦੇ ਨੌਜਵਾਨ ਭਾਲਦੇ ਨੇ। ਨੌਜਵਾਨੀ ਚੰਚਲ ਹੁੰਦੀ ਹੈ, ਇਸ ਤਰ੍ਹਾਂ ਆਹ ਚੀਜ਼ਾਂ ਭਾਲਦੇ ਨੇ। ਤੇ ਸਾਡੇ ਕੀ ਕਹਿ ਦਿੰਦੇ ਨੇ ਪ੍ਰਚਾਰਕ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ, ਅਸੀਂ ਕਾਰਾਂ ਕੂਰਾਂ ਵਾਲਾ ਪਿੱਛੇ ਨਹੀਂ ਪੈਣਾ, ਅਸੀਂ ਮੋਬਾਈਲਾਂ ਪਿੱਛੇ ਨਹੀਂ ਪੈਣਾ, ਅਸੀਂ ਮਹਿੰਗੇ ਕੱਪੜਿਆਂ ਪਿੱਛੇ ਨਹੀਂ ਪੈਣਾ, ਅਸੀਂ ਸਿਰਫ ਨਾਮ ਜਪਣਾ ਰੱਬ ਦਾ। ਫਿਰ ਜਦੋਂ ਇਹ ਬੈਲੈਂਸ ਬਣਾ ਕੇ ਗੱਲ ਨਹੀਂ ਕਰਦੇ ਤੇ ਜਦੋਂ ਇਹ ਨਿਰੀ ਪੂਰੀ ਗੱਲ ਕਰ ਦਿੰਦੇ ਨੇ ਅਧਿਆਤਮਿਕਤਾ ਦੀ, ਜਦ ਕਿ ਖੁਦ ਵੀ ਅਧਿਆਤਮਿਕਤਾ ਨੂੰ ਪੂਰੀ ਤਰ੍ਹਾਂ ਫੋਲੋ ਨਹੀਂ ਕਰ ਰਹੇ, ਉਹ ਰਟੇ ਰਟਾਏ ਉਵੇਂ ਗੱਲਾਂ ਕਰੀ ਜਾਂਦੇ ਨੇ ਗਾਹਾਂ, ਖੁਦ ਦਾ ਪ੍ਰੈਕਟੀਕਲ ਹੈ ਨਹੀਂਗਾ। ਮੋਸਟਲੀ ਪ੍ਰਚਾਰਕ ਸਾਡੇ, ਮੈਂ ਤਾਂ ਕਹੂੰਗਾ ਪਚਾਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਪ੍ਰਚਾਰਕ ਇਹੋ ਜਿਹੇ ਨੇ ਜਿਹਦਾ ਖੁਦ ਦਾ ਕੋਈ ਐਕਸਪੀਰੀਅੰਸ ਹੈ ਨਹੀਂਗਾ, ਬਸ ਸੁਣੀ ਸੁਣਾਈ ਗੱਲ ਜੋ ਸੁਣ ਲਈ ਉਹ ਗਾਹਾਂ ਗੱਲ ਕਰ ਦੇਣੀ ਆ, ਉਵੇਂ ਰੱਟੇ ਮਾਰੇ ਹੋਏ ਨੇ। ਦਿਲੋਂ ਭਾਵਨਾ ਦੇ ਭਾਵਨਕ ਤੌਰ ਤੇ ਕੋਈ ਗੱਲ ਕਰਨੀ ਹੈ ਨਹੀਂਗੀ, ਸਿੱਧੀ ਬਸ ਉਹੀ ਰਟੀ ਰਟਾਈਆਂ ਗੱਲਾਂ ਲੋਕਾਂ ਨੂੰ ਸਮਝਾ ਦਿੰਦੇ ਨੇ। ਸਿਰਫ ਆਪਣਾ ਇੱਕ ਬਿਜ਼ਨਸ ਤੋਰਿਆ ਹੋਇਆ ਵੀ ਸਾਨੂੰ ਲੋਕ ਚਲੋ ਵੀਜ਼ੇ ਲਵਾਉਣ ਬਾਹਰ ਦੇ, ਅਸੀਂ ਬਾਹਰ ਵੀ ਜਾਈਏ, ਉੱਥੋਂ ਪੈਸਾ ਕਮਾਈਏ, ਪੈਸੇ ਤੇ ਹੋਏ ਹੋਏ ਨੇ। ਹੁਣ ਬੈਲੈਂਸ ਬਣਾਉਣ ਦੀ ਗੱਲ ਆ, ਦੇਖੋ ਤੁਸੀਂ ਨੌਜਵਾਨਾਂ ਨੂੰ ਜੇ ਕਹੇਂਗੇ ਵੀ ਤੁਸੀਂ ਜੀ ਗੱਡੀਆਂ 'ਚ ਨਾ ਘੁੰਮੋ, ਤੁਸੀਂ ਮੋਟਰਸਾਈਕਲ ਨਾ ਰੱਖੋ, ਤੁਸੀਂ ਮਹਿੰਗੇ ਮੋਬਾਈਲ ਨਾ ਰੱਖੋ, ਤੁਸੀਂ ਮਹਿੰਗੇ ਕੱਪੜੇ ਨਾ ਪਾਓ, ਤਾਂ ਉਹ ਇਹ ਗੱਲਾਂ ਕਰਕੇ ਤੁਸੀਂ ਉਹਨਾਂ ਨੂੰ ਸਿੱਖੀ ਤੋਂ ਡਰਾ ਦਿੰਦੇ ਹੋ। ਅਗਲਾ ਕਹਿੰਦਾ ਯਾਰ ਧਰਮ ਇਹੋ ਜਿਹਾ ਆ, ਧਰਮ ਮੇਰੀਆਂ ਆਹ ਸ਼ੌਂਕਾਂ ਨੂੰ ਪੂਰਾ ਨਹੀਂ ਕਰਨ ਦਿੰਦਾ, ਮੈਂ ਨਹੀਂ ਆਉਂਦਾ ਧਰਮ ਦੇ ਵਿੱਚ। ਉਹ ਡਰ ਜਾਂਦੇ ਨੇ ਉਹ। ਸੋ ਉੱਥੇ ਤੁਸੀਂ ਬੈਲੈਂਸ ਬਣਾਇਆ ਕਰੋ। ਗੁਰਬਾਣੀ ਕੀ ਕਹਿੰਦੀ ਆ? ਅੰਜਨ ਮੈਂ ਨਿਰੰਜਨ। ਅਸੀਂ ਸੁਰਮੇ ਦੀ ਕੋਠੜੀ ਦੇ ਵਿੱਚ ਵੀ ਰਹਿਣਾ, ਕਾਲਖ ਦੇ ਵਿੱਚ ਵੀ ਰਹਿਣਾ ਉਹਦੇ ਵਿੱਚ, ਪਰ ਕਾਲਖ ਲੱਗਣ ਵੀ ਨਹੀਂ ਦੇਣੀ ਖੁਦ ਨੂੰ। ਕਿਸੇ ਚੀਜ਼ ਨੂੰ ਦੇਖ ਕੇ, ਸੁਣ ਕੇ, ਮਹਿਸੂਸ ਕਰਕੇ ਜੇ ਤੁਸੀਂ ਪਰਮਾਤਮਾ ਨੂੰ ਭੁੱਲ ਗਏ, ਫਿਰ ਉਹ ਮਾਇਆ ਹੁੰਦੀ ਆ। ਭਾਵੇਂ ਉਹ ਤੁਹਾਡੇ ਕੋਈ ਪਰਿਵਾਰ ਦਾ ਜੀ ਹੋਵੇ, ਤੁਹਾਡੀ ਪਤਨੀ ਹੋਵੇ, ਤੁਹਾਡਾ ਪਤੀ ਹੋਵੇ, ਭਾਵੇਂ ਤੁਹਾਡੀ ਜੀਪ ਹੋਵੇ, ਭਾਵੇਂ ਤੁਹਾਡੀ ਕਾਰ ਹੋਵੇ, ਭਾਵੇਂ ਤੁਹਾਡਾ ਮਕਾਨ ਹੋਵੇ, ਭਾਵੇਂ ਤੁਹਾਡਾ ਬਿਜ਼ਨਸ ਹੋਵੇ, ਜੇ ਇਹਨਾਂ ਚੀਜ਼ਾਂ ਨੂੰ ਦੇਖ ਕੇ, ਸੁਣ ਕੇ, ਮਹਿਸੂਸ ਕਰਕੇ ਤੁਸੀਂ ਪਰਮਾਤਮਾ ਨੂੰ ਨਹੀਂ ਭੁੱਲ ਰਹੇ, ਫਿਰ ਇਹ ਮਾਇਆ ਨਹੀਂ ਹੈਗੀ। ਜੇ ਭੁੱਲ ਗਏ ਪਰਮਾਤਮਾ ਨੂੰ, ਫਿਰ ਇਹ ਮਾਇਆ ਨੇ। ਅਸੀਂ ਰਹਿਣਾ ਸੰਸਾਰ ਦੇ ਵਿੱਚ ਆ, ਸਾਡੇ ਗੁਰੂਆਂ ਨੇ ਪੂਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ, ਪਰਿਵਾਰਕ ਜ਼ਿੰਮੇਵਾਰੀਆਂ ਵੀ, ਕਿਰਤ ਵੀ ਕਰਕੇ ਦਿਖਾਈ ਹੈ ਸਾਨੂੰ। ਹੁਣ ਉਸ ਸਮੇਂ ਦੀ ਗੱਲ ਕਰ ਲਈ, ਹੁਣ ਇਹ ਕਹਿੰਦੇ ਨੇ, ਸਾਡੇ ਕਹਿੰਦੇ ਨੇ ਜੀ ਕਾਰਾਂ ਨਹੀਂ ਲੈਣੀਆਂ, ਨਹੀਂ ਕਰਨਾ, ਉਹ ਕਰਨਾ। ਮੱਧਕਾਲੀਨ ਭਾਰਤ ਦੇ ਵਿੱਚ ਇਹ ਚਾਂਦੀ ਦਾ ਸਿੱਕਾ ਚੱਲਦਾ ਹੁੰਦਾ ਸੀ, ਜਿਹਨੂੰ ਟੰਕਾ ਕਹਿੰਦੇ ਹੁੰਦੇ ਸੀਗੇ, ਸ਼ਾਇਦ ਸੋਨੇ ਦਾ ਹੁੰਦਾ ਸੀ ਜੀਤਲ। ਉਸ ਸਮੇਂ ਦੀ ਗੱਲ ਕਰ, ਹੁਣ ਤੁਹਾਨੂੰ ਸਮਝਾਉਣਾ ਕਿ ਸਾਡੇ ਸਿੱਖੀ ਦੇ ਸਿਧਾਂਤ ਬਾਰੇ, ਜੋ ਚੀਜ਼ਾਂ ਰੱਖਣ ਬਾਰੇ ਆ, ਮਹਿੰਗੀ ਚੀਜ਼ ਰੱਖਣੀ ਹੈ ਜਾਂ ਨਹੀਂ ਰੱਖਣੀ, ਵਧੀਆ ਚੀਜ਼ ਰੱਖਣੀ ਹੈ ਜਾਂ ਨਹੀਂ ਰੱਖਣੀ, ਲੋੜ।